ਐਮਸੀ ਵਿਜੇ ਕੁਮਾਰ ਸਾਬਕਾ ਐਮਸੀ, ਤੇ ਮੇਰੇ ਨਾਲ ਧੱਕੇਸ਼ਾਹੀ ਹੋਈ ਆ। ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਘਰ ਦੀ ਨੂੰ ਵੀ ਸੱਟਾਂ ਲਾਈਆਂ। ਕੁੜੀ ਹੀ ਆਈ ਮਿਲਣ, ਉਹਨੂੰ ਵੀ ਮਾਰਿਆ, ਮੁੰਡੇ ਨੂੰ ਵੀ ਮਾਰਿਆ।
ਅੱਜ ਧਰਨਾ ਲਾਉਣ ਦਾ ਕਾਰਨ ਕਾਦੀਆਂ ਥਾਣੇ ਦਾ ਐਸਐਚਓ ਸਾਹਿਬ ਹੈ, ਜਿਨ੍ਹਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਟੇਬਲ ਟਾਕ ਨਹੀਂ ਕੀਤੀ, ਆਪਣੀ ਹੈਂਕੜਬਾਜੀ ਵਿਖਾ ਕੇ ਜਥੇਬੰਦੀ ਨੂੰ ਬਾਹਰ ਕੀਤਾ ਗਿਆ।
ਕੱਲ ਅਚਨਚੇਤ ਆਪਣੀਆਂ ਦੁਕਾਨਾਂ ਤੇ ਬੈਠੇ ਹੋਏ ਸਾਂ ਤੇ ਸਾਨੂੰ ਕਿਸੇ ਅਣਪਛਾਤੇ ਦਾ ਫੋਨ ਆਇਆ ਵੀ ਕਿ ਜਿਹੜਾ ਵਾ ਉਹ ਗੇਟ ਤੁਹਾਡਾ ਕੋਈ ਬੰਦਾ ਤੋੜਦਾ ਪਿਆ। ਅਸੀਂ ਜਾ ਕੇ ਜਦੋਂ ਮੌਕੇ ਤੇ ਵੇਖਿਆ ਤੇ ਉਹ ਗੇਟ ਜਿਹੜਾ ਟੁੱਟਾ ਹੋਇਆ ਸੀ।
ਐਸਐਚਓ ਕਾਦੀਆਂ ਨੇ ਇਹੋ ਹੀ ਕਿਸਾਨ ਜਥੇਬੰਦੀਆਂ ਨੂੰ ਡੇਢ ਮਹੀਨਾ ਪਹਿਲਾਂ ਸਾਰੀਆਂ ਕਾਪੀ ਦਿੱਤੀਆਂ ਕਿ ਤੁਸੀਂ ਵਕੀਲ ਕੋਲ ਪੜ੍ਹਾ ਲਓ, ਜੇ ਰਕੇਸ਼ ਭਾਟੀ ਦੇ ਹੱਕ 'ਚ ਜੇ ਇਹ ਜਾਇਦਾਦ ਨਹੀਂ ਹੋਏਗੀ ਤੇ ਹੋਰ ਤਾਂ ਅਸੀਂ ਪਰਚਾ ਕਰ ਦਿਆਂਗੇ।
ਜਿਹੜੀ ਮੇਰੀ ਜ਼ਮੀਨ ਆ ਕਮਰਸ਼ੀਅਲ, ਉੱਤੇ ਕਬਜ਼ਾ ਕਰਦੇ ਆ, ਮੇਰੇ ਨਾਲ ਧੱਕਾ ਕਰਦੇ ਆ। ਤੀਜਾ ਚੌਥਾ ਚਾਂਸ ਹੋ ਗਿਆ। ਮੈਂ ਇਕੱਲਾ ਬੰਦਾ ਵਾਂ, ਜਦੋਂ ਜੀ ਕੀਤਾ ਉਦੋਂ ਧੱਕਾ ਕਰਦੇ ਆ। ਹੁਣ ਇਹਨਾਂ ਨਜਾਇਜ਼ 18 ਤਰੀਕ ਨੂੰ ਗੇਟ ਲਾਇਆ ਵਾ। 35 40 ਬੰਦੇ ਸੀ ਜਿਹੜਾ ਇਹਨਾਂ ਨੇ ਉੱਥੇ ਸ਼ਰਾਬਾਂ ਵੀ ਪੀਤੀਆਂ ਤੇ ਸਾਡੇ ਟੱਬਰ ਦੀ ਮਾਰ ਕਟਾਈ ਵੀ ਕੀਤੀ।
punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਈ ਪਤਵੰਤੇ ਸੱਜਣ ਸਾਨੂੰ ਫੋਨ ਕਰਕੇ ਬੋਲਦਾ ਵੀ ਇਹ ਧਮਕੀਆਂ ਲਾਉਂਦਾ ਜੀ, ਮੈਂ ਉਹਨਾਂ ਦੀਆਂ ਲੱਤਾਂ ਤੋੜ ਦੇਣੀਆਂ, 24 ਘੰਟੇ ਗੰਡਾਸੀ ਲਾ ਕੇ ਸਾਡੀਆਂ ਦੁਕਾਨਾਂ ਦੇ ਅੱਗੇ ਬੋਲਦਾ। ਜਦੋਂ ਤੁਸੀਂ ਕਹੋਗੇ ਮੈਂ ਤੁਹਾਨੂੰ ਵੀਡੀਓ ਕਲਿੱਪਿੰਗ ਦੇ ਦਿਆਂਗਾ, ਇਹ ਸਾਡੀਆਂ ਦੁਕਾਨਾਂ ਦੇ ਅੰਦਰ ਜਾਂਦੇ ਆ ਤੇ ਬਾਹਰ ਜਾਂਦੇ ਆ।
ਹਿੱਸਾ ਜੋ ਉਹਦਾ ਇੱਥੋਂ ਬਣਦਾ ਹੈ, ਜਿੰਨਾ ਉਹਨਾਂ ਭੈਣਾਂ ਦਾ ਬਣਦਾ, ਉਹਦਾ ਅਸੀਂ ਦੇਣ ਨੂੰ ਤਿਆਰ ਆ, ਟੇਬਲ ਟਾਕ ਕਰਨ ਨੂੰ ਤਿਆਰ ਆ ਜਥੇਬੰਦੀ, ਪਰ ਉਹ ਟੇਬਲ ਟਾਕ ਤੇ ਐਸਐਚਓ ਸਾਹਿਬ ਨਾ ਆ ਕੇ ਆਪਣੀ ਹੈਂਕੜਬਾਜੀ ਨਾਲ ਮੰਗਲ ਸਿੰਘ ਨੂੰ 18 ਤਰੀਕ ਤੋਂ ਦਬਾਇਆ, ਤੇਰਾ ਕੁਝ ਨਹੀਂ ਬਣਨਾ, ਤੇ ਜਥੇਬੰਦੀ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ।
ਇਹਨੇ ਅੱਗੇ ਵੀ 4-5 ਵਾਰੀ ਮੰਗਲ ਸਿੰਘ ਵਸਨ ਸਿੰਘ ਨੇ ਨਜਾਇਜ਼ ਹਰਾਸਮੈਂਟ ਕਰਕੇ ਸਾਨੂੰ ਸਾਡਾ ਝੂਠਾ ਨਾਂ ਲਾ ਕੇ ਦੋਵਾਂ ਦਾ, ਮੇਰਾ ਸਾਥੀ ਗਗਨਦੀਪ ਸਿੰਘ ਸਾਡੇ ਤੇ ਵੀ ਇਹਨੇ ਕੋਰਟ ਕੇਸ ਕੀਤਾ, ਰਕੇਸ਼ ਭਾਟੀਆ ਤੇ ਉਹਦੀ ਆਹ ਡਿਗਰੀ ਹੈ।
18 ਤਰੀਕ ਨੂੰ ਮੈਂ ਤਰੀਕੇ ਗਿਆ, ਮੇਰੀ ਗੈਜਰ ਆ ਰੀਜਨ ਨਾਲ ਮੇਰੀ ਤੂੜੀ ਸਾੜੀ, ਮੇਰਾ ਬਾਗ ਤਬਾਹ ਕੀਤਾ, ਫਿਰ ਮੇਰਾ ਸ਼ੈੱਡ ਸਾੜਿਆ।
ਕਿਹਨਾਂ ਨੇ ਕੀਤਾ? ਕਿਹਨਾਂ ਨੇ?
ਇੱਕ ਵਾਰ ਗਗਨਦੀਪ ਗਿੰਨੀ, ਐਮਸੀ ਵਿਜੇ ਕੁਮਾਰ ਸਾਬਕਾ ਐਮਸੀ, ਤੇ ਮੇਰੇ ਨਾਲ ਧੱਕੇਸ਼ਾਹੀ ਹੋਈ ਆ। ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਘਰ ਦੀ ਨੂੰ ਵੀ ਸੱਟਾਂ ਲਾਈਆਂ। ਕੁੜੀ ਹੀ ਆਈ ਮਿਲਣ, ਉਹਨੂੰ ਵੀ ਮਾਰਿਆ, ਮੁੰਡੇ ਨੂੰ ਵੀ ਮਾਰਿਆ।
ਕਾਰਨ ਕੀ ਸੀ ਭਾਜੀ?
ਕਾਰਨ ਕੋਈ ਨਹੀਂ, ਜ਼ਮੀਨ ਦਾ ਵਾ, ਜ਼ਮੀਨ ਦਾ ਮੈਨੂੰ ਸਟੇ ਮਿਲਿਆ ਵਾ। ਆਪਣੀ ਜਿਹਦੇ ਕੋਲ ਲਈ ਆਪਣੀ ਪੂਰੀ ਕਰਨ। ਮੈਂ ਤੇ ਆਪਣੀ ਜ਼ਮੀਨ ਤੇ ਦੇਣੀ ਨਹੀਂ।
ਜਿਹੜੀ ਮੇਰੀ ਜ਼ਮੀਨ ਆ ਕਮਰਸ਼ੀਅਲ, ਉੱਤੇ ਕਬਜ਼ਾ ਕਰਦੇ ਆ, ਮੇਰੇ ਨਾਲ ਧੱਕਾ ਕਰਦੇ ਆ। ਤੀਜਾ ਚੌਥਾ ਚਾਂਸ ਹੋ ਗਿਆ। ਮੈਂ ਇਕੱਲਾ ਬੰਦਾ ਵਾਂ, ਜਦੋਂ ਜੀ ਕੀਤਾ ਉਦੋਂ ਧੱਕਾ ਕਰਦੇ ਆ। ਹੁਣ ਇਹਨਾਂ ਨਜਾਇਜ਼ 18 ਤਰੀਕ ਨੂੰ ਗੇਟ ਲਾਇਆ ਵਾ। 35-40 ਬੰਦੇ ਸੀ ਜਿਹੜਾ ਇਹਨਾਂ ਨੇ ਉੱਥੇ ਸ਼ਰਾਬਾਂ ਵੀ ਪੀਤੀਆਂ ਤੇ ਸਾਡੇ ਟੱਬਰ ਦੀ ਮਾਰ ਕਟਾਈ ਵੀ ਕੀਤੀ। ਅਸੀਂ ਸਿਰਫ ਤਿੰਨ ਚਾਰ ਜੀ ਹਾਂ ਘਰ ਦੇ। 3 ਕੁ ਵਜੇ ਮੈਂ ਆਇਆ ਵਾਂ ਕੋਰਟ 'ਚੋਂ ਤੇ ਆਉਂਦਿਆਂ ਨੂੰ ਇਹਨਾਂ ਨੇ ਖਲਾਰਾ ਪਾਇਆ ਸੀ। ਰਾਤ ਦੇ 8 ਵਜੇ ਤੱਕ ਇਹ ਸ਼ਰਾਬ ਪੀਂਦੇ ਰਹੇ ਆ। ਇਹਨਾਂ ਗੁੰਡਾਗਰਦੀ ਕੀਤੀ ਆ ਤੇ ਮੈਡੀਕਲ ਅਸੀਂ ਡਰਦੇ, ਸਾਡੀ ਸੁਣਵਾਈ ਕੋਈ ਨਹੀਂ ਤੇ ਅਸੀਂ ਮੈਡੀਕਲ ਨਹੀਂ ਕਰਾ ਸਕੇ ਕਿਉਂ ਅਸੀਂ ਗਰੀਬ। 41 ਨੰਬਰ ਆ।
ਕੀ ਮੰਗ ਕੀ ਤੁਹਾਡੀ?
ਮੰਗਾਂ ਨੂੰ ਇਨਸਾਫ ਚਾਹੀਦਾ। ਮੇਰੀ ਤੇ ਕਬਜ਼ਾ ਕੀਤਾ, ਗੇਟ ਲਾਇਆ, ਧੱਕੇਸ਼ਾਹੀ ਹੋਈ ਆ ਮੇਰੇ ਨਾਲ।
ਦੇਖੋ ਜੀ, ਇਹਨਾਂ ਦੇ ਪਰਿਵਾਰ 'ਚ ਜੋ ਇਹਨਾਂ ਦਾ ਬਾਪ ਹੈ, 6.5 ਕਨਾਲਾਂ ਪੈਲੀ ਮੰਗਲ ਸਿੰਘ ਨੂੰ ਰਜਿਸਟਰੀ ਕਰਕੇ ਦੇ ਗਿਆ ਆਪਣੇ ਵੱਡੇ ਪੁੱਤ ਨੂੰ। ਉਹਦੇ ਤੋਂ ਬਾਅਦ 6.5 ਕਨਾਲਾਂ ਪੈਲੀ ਬਚ ਜਾਂਦੀ ਹੈ। ਇਹਨਾਂ ਦਾ ਬਾਪ 13 ਕਨਾਲ ਦਾ ਮਾਲਕ ਹੈ। 6.5 ਕਨਾਲ ਪੈਲੀ ਜਿਹੜੀ ਆ ਉਹ ਪੰਜਾਂ ਵਾਰਸਾਂ ਕੋਲ ਚਲੀ ਜਾਂਦੀ ਹੈ, ਤਿੰਨ ਇਹਨਾਂ ਦੀਆਂ ਭੈਣਾਂ ਕੋਲ, ਦੋ ਭਰਾਵਾਂ ਕੋਲ। ਅਸੀਂ ਉਹ ਵੇਖੀ, ਮੰਗਲ ਸਿੰਘ 6.5 ਕਨਾਲ ਦਾ ਪਹਿਲਾ ਮਾਲਕ ਹੈ। 18 ਕੁ ਮਰਲੇ ਮੰਗਲ ਸਿੰਘ ਨੂੰ ਫਿਰ ਉੱਥੋਂ ਆ ਜਾਂਦੇ ਆ। ਮੰਗਲ ਸਿੰਘ 7 ਕਨਾਲਾਂ ਕੁਝ ਦਾ ਮਾਲਕ ਬਣ ਜਾਂਦਾ ਹੈ। ਦੂਸਰੀ ਧਿਰ ਜਿਹੜੀ ਆ ਉਹ 5 ਕਨਾਲਾਂ ਦੀ ਮਾਲਕ ਬਣ ਜਾਂਦੀ ਆ। ਅਸੀਂ ਪਰਿਵਾਰ ਨਾਲ ਬਹਿ ਕੇ ਆਖਿਆ ਕਿ ਜੇ ਟੇਬਲ ਟਾਕ ਤੇ ਹੋਇਆ, ਜੋ ਉਹਨਾਂ ਦਾ ਹਿੱਸਾ ਬਣਦਾ ਉਹਨਾਂ ਨੂੰ ਦੇਵਾਂਗੇ। ਪਰ ਅੱਜ ਧਰਨਾ ਲਾਉਣ ਦਾ ਕਾਰਨ ਕਾਦੀਆਂ ਥਾਣੇ ਦਾ ਐਸਐਚਓ ਸਾਹਿਬ ਹੈ, ਜਿਨ੍ਹਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਟੇਬਲ ਟਾਕ ਨਹੀਂ ਕੀਤੀ, ਆਪਣੀ ਹੈਂਕੜਬਾਜੀ ਵਿਖਾ ਕੇ ਜਥੇਬੰਦੀ ਨੂੰ ਬਾਹਰ ਕੀਤਾ ਗਿਆ। ਵੇਖੋ, ਜਿਹੜੀਆਂ ਉਹਦੀਆਂ ਭੈਣਾਂ ਦੀਆਂ ਰਜਿਸਟਰੀਆਂ ਹੋਈਆਂ, ਭੈਣਾਂ ਨੇ ਆਪਣੇ ਨਿੱਕੇ ਭਰਾ ਨੂੰ ਪੈਲੀ ਦਿੱਤੀ ਆ, ਪਰ ਹੋਈ ਕੀ ਆ ਕਿ ਹਿੱਸੇਬਾਜ਼ ਹੋਈ ਆ, ਕੋਈ ਖਾਸ ਨੰਬਰ ਦੀ ਨਹੀਂ ਹੋਈ, ਹਿੱਸੇ ਦੀ ਹੋਈ ਆ। ਤੇ ਜੇ ਹਿੱਸੇ ਚੋਂ ਹੋਈ ਆ ਤੇ ਹਿੱਸਾ ਜੋ ਉਹਦਾ ਇੱਥੋਂ ਬਣਦਾ ਏ, ਜਿੰਨਾ ਉਹਨਾਂ ਭੈਣਾਂ ਦਾ ਬਣਦਾ, ਉਹਦਾ ਅਸੀਂ ਦੇਣ ਨੂੰ ਤਿਆਰ ਆ। ਟੇਬਲ ਟਾਕ ਕਰਨ ਨੂੰ ਤਿਆਰ ਆ ਜਥੇਬੰਦੀ, ਪਰ ਉਹ ਟੇਬਲ ਟਾਕ ਤੇ ਐਸਐਚਓ ਸਾਹਿਬ ਨਾ ਆ ਕੇ ਆਪਣੀ ਹੈਂਕੜਬਾਜੀ ਨਾਲ ਮੰਗਲ ਸਿੰਘ ਨੂੰ 18 ਤਰੀਕ ਤੋਂ ਦਬਾਇਆ, ਤੇਰਾ ਕੁਝ ਨਹੀਂ ਬਣਨਾ, ਤੇ ਜਥੇਬੰਦੀ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਵੇਖੋ ਜੀ, ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਮੰਗਲ ਸਿੰਘ ਦਾ। ਜੋ ਕੋਰਟ ਕੇਸ ਫੈਸਲਾ ਦੇ ਦਿੰਦਾ, ਅਸੀਂ ਉਹਨੂੰ ਮੰਨਣ ਨੂੰ 100% ਤਿਆਰ ਆ, ਮੰਗਲ ਸਿੰਘ ਵੀ ਤਿਆਰ ਆ। ਪਰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੋ ਗੁੰਡਾਗਰਦੀ ਕਰਕੇ ਉਹਦੇ ਖੇਤ ਵਿੱਚ 100 ਦੇ ਕਰੀਬ ਫਲਦਾਰ ਬੂਟੇ, ਪਸ਼ੂਆਂ ਦਾ ਚਾਰਾ ਉਹ ਵਾਹ ਦਿੱਤਾ ਗਿਆ, ਉਹਦੀ ਘਰਵਾਲੀ ਨੂੰ ਮੰਗਲ ਸਿੰਘ ਦੀ ਨੂੰ ਸੱਟ ਲਾ ਦਿੱਤੀ ਗਈ, ਉਹਦੀ ਬੇਟੀ ਆਪਣੇ ਮਾਂ-ਬਾਪ ਕੋਲ ਮਿਲਣ ਆਈ, ਉਹਨੂੰ ਕੁੱਟਿਆ ਗਿਆ, ਉਹਦੀ ਨੂੰਹ ਰਾਣੀ ਨੂੰ ਕੁੱਟਿਆ ਗਿਆ। ਇਹ ਗਲਤ ਕੰਮ ਪ੍ਰਸ਼ਾਸਨ ਨੇ ਕਰਵਾਇਆ ਹੈ ਗੁੰਡਿਆਂ ਕੋਲੋਂ। ਅਸੀਂ ਆਪਣੀਆਂ ਸਾਰੀਆਂ ਯੂਨੀਅਨ ਨੂੰ ਮੈਸੇਜ ਦੇ ਦਿੱਤਾ, ਜਦੋਂ ਤੱਕ ਮੰਗਲ ਸਿੰਘ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹ ਥਾਣਾ ਨਹੀਂ ਛੱਡਾਂਗੇ। ਸਾਡੀ ਜਨਤਾ ਆਉਣੀ ਸ਼ੁਰੂ ਹੋ ਗਈ।
ਦੀਪ ਸਿੰਘ ਸਾਬਕਾ ਐਮਸੀ। ਅਸੀਂ ਪ੍ਰਾਪਰਟੀ ਦਾ ਕੰਮ ਕਰਨੇ ਆ, ਨਾਲ ਮੇਰਾ ਸਾਥੀ ਵਿਜੇ ਕੁਮਾਰ ਜੀ ਨੇ। ਅਸੀਂ ਪ੍ਰਾਪਰਟੀ ਲੋਕਾਂ ਨੂੰ ਦਵਾਉਂਦੇ ਵੀ ਆ ਤੇ ਨਾਲ ਖਰੀਦਦੇ ਵੀ ਆ। ਅਸੀਂ ਇੱਕ ਡੱਲੇ ਮੋੜ ਜਿਹੜੀ ਪ੍ਰਾਪਰਟੀ ਸੀ, ਉਹ ਰਕੇਸ਼ ਕੁਮਾਰ ਭਾਟੀਆ ਨੂੰ ਲੈ ਕੇ ਦਿੱਤੀ ਸੀ। ਉਹਦੀ ਜਿਹੜੀ ਸੀ ਨਾ, ਆਪਾਂ ਬਲਦੇਵ ਸਿੰਘ ਦੇ ਨਾਮ ਵਿਰਾਸਤ ਚੜੀ ਸੀ।
ਬਲਦੇਵ ਸਿੰਘ, ਮੰਗਲ ਸਿੰਘ ਅਤੇ ਉਹਨਾਂ ਦੀਆਂ ਤਿੰਨ ਭੈਣਾਂ ਦੇ ਨਾਂ। ਉਹ ਤਿੰਨ ਭੈਣਾਂ ਨੇ ਜਿਹੜੀ ਰਜਿਸਟਰੀ ਸੀ ਨਾ ਜਿਹੜੀ, ਉਹ ਤਿੰਨਾਂ ਨੇ ਬਲਦੇਵ ਸਿੰਘ ਨੂੰ ਕਰਤੀ ਆ। ਉਹ ਰਜਿਸਟਰੀ ਦੇ ਮੇਰੇ ਕੋਲ ਆ ਵੇਖੋ, ਡਾਕੂਮੈਂਟ ਓਰੀਜਨਲ ਹੈਗੇ ਆ ਵੇਖੋ, ਉਹਨਾਂ ਦੀਆਂ ਤਿੰਨਾਂ ਭੈਣਾਂ ਦੀਆਂ ਰਜਿਸਟਰੀਆਂ ਆ ਵੇਖੋ। ਉਹ ਤਿੰਨ ਉਹਨਾਂ ਦੇ ਇੰਤਕਾਲ ਚੜੇ ਤਿੰਨਾਂ ਦੇ ਨਾਮ ਵਿਰਾਸਤ ਚ, ਮੰਗਲ ਸਿੰਘ ਦਾ ਨਾਮ ਵੀ ਵਿਰਾਸਤ ਚ ਬੋਲਦਾ।
ਉਹਨਾਂ ਦਾ ਇੰਤਕਾਲ ਚੜਿਆ।
ਹੁਣ ਉਹ ਜਿਹੜਾ ਬਲਦੇਵ ਸਿੰਘ ਸੀ ਉਹਦੇ ਹਿੱਸੇ 4 ਹੋ ਗਏ ਤੇ ਮੰਗਲ ਸਿੰਘ ਦਾ ਹਿੱਸਾ ਰਹਿ ਗਿਆ ਇੱਕ, ਕਿਉਂਕਿ ਉਹ ਪੰਜ ਭੈਣ ਭਰਾ ਸੀ। ਮੰਗਲ ਸਿੰਘ ਨੇ ਆਪਣਾ ਪੰਜਵੇਂ ਜੋ ਵੀ ਉਹਦੀ ਮਤਲਬ ਪ੍ਰੋਪਰਟੀ, ਜੱਦੀ ਪ੍ਰੋਪਰਟੀ ਜਾਂ ਮਤਲਬ ਉਹਦੇ ਪਿਓ ਨੇ ਜਿਹੜੀ ਉਹਨੂੰ ਦਿੱਤੀ ਹੋਏਗੀ ਤੇ ਜਿਹੜੀ ਉਹਨੂੰ ਵਿਰਾਸਤ 'ਚ ਚੜੀ ਹੈ, ਉਹਦਾ ਉਹਨੇ ਉੱਥੇ ਮਕਾਨ ਢਾਂਚਾ ਬਣਾ ਲਿਆ। ਤੇ ਜਿਹੜੀ ਸਾਡੀ ਪ੍ਰੋਪਰਟੀ ਸੀ, ਉਹ ਜਿਹੜੀ ਰਕੇਸ਼ ਕੁਮਾਰ ਵਾਲੇ ਨੂੰ ਮੈਂ ਜਿਹੜੀ ਲਾ ਕੇ ਦਿੱਤੀ ਸੀ, ਉਹ ਜਿਹੜੀ ਪ੍ਰੋਪਰਟੀ ਅਲੱਗ ਹੋ ਗਈ, ਠੀਕ ਹੈ। ਉਹਦੀ ਚਾਰ ਦੀਵਾਰੀ ਵੀ ਹੋਈ ਸੀ, ਉਹ ਬਲਦੇਵ ਸਿੰਘ ਦੇ ਟਾਈਮ ਦੀ ਹੋਈਆਂ, ਉਹਦੀਆਂ ਸਾਡੇ ਕੋਲ ਸਾਰੀਆਂ ਫੋਟੋਆਂ ਵੀਡੀਓ ਹੈ। ਕੁਝ ਜਿਹੜਾ ਗੇਟ ਸੀ ਉਹ ਜਿਹੜਾ ਪੁਰਾਣਾ ਸੀ, ਅਸੀਂ ਤੇ ਉਹਨੂੰ ਮਤਲਬ ਜਿਹੜਾ ਗੇਟ ਛੋਟਾ ਸੀ ਉਹਦੇ ਤੋਂ ਟਰੈਕਟਰ ਨਹੀਂ ਲੰਘਦਾ ਕਿਉਂਕਿ 2-3 ਫੁੱਟ ਦਾ ਸੀ, ਉਹੀ ਗੇਟ ਜਿਹੜਾ ਸੀ 4x4 8 ਫੁੱਟ ਦਾ ਲਾ ਲਿਆ। ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ। ਹੁਣ ਅਸੀਂ ਨਾ ਕੱਲ ਅਚਨਚੇਤ ਆਪਣੀਆਂ ਦੁਕਾਨਾਂ ਤੇ ਬੈਠੇ ਹੋਏ ਸਾਂ ਤੇ ਸਾਨੂੰ ਕਿਸੇ ਅਣਪਛਾਤੇ ਦਾ ਫੋਨ ਆਇਆ ਵੀ ਕਿ ਜਿਹੜਾ ਵਾ ਉਹ ਗੇਟ ਤੁਹਾਡਾ ਕੋਈ ਬੰਦਾ ਤੋੜਦਾ ਪਿਆ। ਅਸੀਂ ਜਾ ਕੇ ਜਦੋਂ ਮੌਕੇ ਤੇ ਵੇਖਿਆ ਤੇ ਉਹ ਗੇਟ ਜਿਹੜਾ ਟੁੱਟਾ ਹੋਇਆ ਸੀ ਤੇ ਆਪਾਂ ਨੂੰ ਜਾਂਦਿਆਂ ਨੂੰ 912 ਦੀ ਵੀ ਗੱਡੀ ਖਲੋਤੀ ਹੋਈ ਸੀ, police ਵੀ ਖਲੋਤੀ ਹੋਈ ਸੀ ਤੇ ਫਾਇਰ ਬ੍ਰਿਗੇਡ ਦੀ ਵੀ ਗੱਡੀ ਖਲੋਤੀ ਹੋਈ ਸੀ।
police ਨੂੰ ਵੀ ਸੂਚਿਤ ਕੀਤਾ।
ਫਾਇਰ ਬ੍ਰਿਗੇਡ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਖਲੋਤੇ ਹੋ? ਉਹ ਕਹਿੰਦੇ ਵੀ ਸਾਨੂੰ ਨਾ ਕਾਲ ਆਈ ਵੀ ਇੱਥੇ ਅੱਗ ਲੱਗ ਗਈ ਹੈ। ਫਿਰ ਉਹ ਫਾਇਰ ਬ੍ਰਿਗੇਡ ਵਾਲਿਆਂ ਨੇ ਲਿਖਤੀ ਜਿਹੜਾ ਇਹਦੇ ਕੋਲ ਲਿਆ ਵੀ ਇੱਥੇ ਕੋਈ ਅੱਗ ਨਹੀਂ ਲੱਗੀ, ਸਾਡੇ ਵੀ ਉਹਨਾਂ ਬਿਆਨ ਦਰਜ ਕੀਤੇ। ਫਿਰ 912 ਵਾਲੀ ਗੱਡੀ ਆਈ, ਉਹ ਇਹ ਕਿਹੜੇ 112 ਵਾਲੀ, ਉਹਦੇ ਵਿੱਚ ਵੀ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਮਤਲਬ ਸਾਡੇ ਕੋਲ ਲਿਖਾਇਆ ਵੀ ਇੱਥੇ ਕੋਈ ਝਗੜੇ ਵਾਲੀ ਕੋਈ ਗੱਲ ਹੀ ਨਹੀਂ ਨਾ ਸਾਨੂੰ ਇਹਨਾਂ ਨੇ।
112 112
ਅਸੀਂ ਤੇ ਇਹਨੂੰ ਸਿਰਫ ਇੰਨਾ ਜਾ ਕੇ ਪੁੱਛਿਆ ਯਾਰ ਗੇਟ ਕਿਉਂ ਤੋੜਨ ਡਿਆ?
ਮੌਕੇ ਤੇ ਮੰਗਲ ਸਿੰਘ ਐਸਆਈ
ਮੰਗਲ ਸਿੰਘ।
ਤੁਹਾਡੇ ਤੇ ਦੋਸ਼ ਲਾਏ ਜਾ ਰਹੇ ਨੇ
ਦੇਖੋ ਜੀ, ਨਾ ਸਾਨੂੰ ਗੁੰਡਾਗਰਦੀ ਕਰਨੀ ਆਉਂਦੀ ਹੈ ਤੇ ਨਾ ਹੀ ਕਦੀ ਕੀਤੀ ਹੈ। ਆਈ ਸਮਝ ਗੱਲ? ਅਸੀਂ ਸ਼ਹਿਰ ਕਾਦੀਆਂ ਦੀ ਮੇਰਾ ਖਿਆਲ ਸਾਰੇ ਪ੍ਰੋਪਰਟੀ ਭਰਾ ਸਾਨੂੰ ਜਾਣਦੇ, ਪ੍ਰੋਪਰਟੀ ਡੀਲਰ ਜਾਣਦੇ, ਸ਼ਹਿਰ ਦੇ ਸ਼ਾਹੂਕਾਰ ਜਾਣਦੇ, ਸਾਡੀ ਇਨਕੁਆਇਰੀ ਕਰ ਲਓ ਵੀ ਅਸੀਂ ਕਿਤੇ ਗੁੰਡਾਗਰਦੀ ਕੀਤੀ ਹੈ। ਮਾਸੁਕ ਸਤਿਕਾਰਯੋਗ ਸਾਡੇ ਲੀਡਰ ਨੇ, ਠੀਕ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ, ਉਹ ਇਹਨਾਂ ਕੰਮਾਂ ਦੇ ਵਿੱਚ ਨਹੀਂ ਆਉਂਦੇ ਹੈਗੇ।
ਇਹ ਝੂਠਾ ਲਗਾ ਰਹੇ।
ਨਾਲ ਦੋਸ਼ ਲਾਈ ਜਾਣੇ, ਉਹ ਫਿਰ ਗੱਲ ਝੂਠੀ ਹੈ ਨਾ।
ਜਿੱਦਾਂ ਤੁਹਾਡੇ ਖਿਲਾਫ
ਕੋਈ ਰੜਕਾ ਨਹੀਂ। ਫਿਰ ਇੱਕ ਹੋਰ ਗੱਲ ਤੁਹਾਨੂੰ ਮੈਂ ਦੱਸ ਦਿਆਂ, ਇਹਨੇ ਸਾਡੇ ਤੇ ਕੋਰਟ ਤੇ ਕੇਸ ਕੀਤਾ, ਉਹਦੇ ਪਰਸੋਂ ਚੌਥ ਸਾਨੂੰ ਸਮਨ ਆਏ। ਸਾਡਾ ਤੇ ਕੋਈ ਨਾ ਕੋਈ ਜ਼ਮੀਨ ਨਾ ਕੋਈ ਵਾਸਤਾ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਡਾਕੂਮੈਂਟ ਨਹੀਂ, ਕੋਈ ਇੰਤਕਾਲ ਨਹੀਂ, ਕੋਈ ਲੈਣੀ ਦੇਣੀ ਨਹੀਂ, ਡਿਗਰੀ ਸਾਡੇ ਉਹਦੇ, ਅਸੀਂ ਤੇ ਕਦੀ ਗਏ ਹੀ ਨਹੀਂ ਯਾਰ ਪਲਾਟ 'ਚ।
ਡਿਗਰੀ ਸਾਡੇ ਉਹਦੇ ਰਕੇਸ਼ ਭਾਟੀ ਦਾ
ਉਹ ਇਹ ਤੇ ਸਹੀ ਉਹੀ ਤੇ ਇਹਨੂੰ ਗੱਲ ਵੇਖਿਆ ਹੀ ਨਹੀਂ ਕਦੀ, ਤੇ ਸਾਨੂੰ ਕੋਰਟ 'ਚ ਐਵੇਂ ਘੜੀਸੀ ਜਾਂਦਾ। ਫਿਰ ਸ਼ਹਿਰ ਦੇ ਕਈ ਪਤਵੰਤੇ ਸੱਜਣ ਸਾਨੂੰ ਫੋਨ ਕਰਕੇ ਬੋਲਦਾ ਵੀ ਇਹ ਧਮਕੀਆਂ ਲਾਉਂਦਾ ਜੀ, ਮੈਂ ਉਹਨਾਂ ਦੀਆਂ ਲੱਤਾਂ ਤੋੜ ਦੇਣੀਆਂ, 24 ਘੰਟੇ ਗੰਡਾਸੀ ਲੈ ਕੇ ਸਾਡੀਆਂ ਦੁਕਾਨਾਂ ਦੇ ਅੱਗੇ ਬੋਲਦਾ। ਜਦੋਂ ਤੁਸੀਂ ਕਹੋਗੇ ਮੈਂ ਤੁਹਾਨੂੰ ਵੀਡੀਓ ਕਲਿੱਪਿੰਗ ਦੇ ਦਿਆਂਗਾ, ਇਹ ਸਾਡੀਆਂ ਦੁਕਾਨਾਂ ਦੇ ਅੰਦਰ ਜਾਂਦਿਆਂ ਦੇ ਬਾਹਰ ਜਾਂਦਿਆਂ ਦੇ।
ਕੱਲ ਵੀ ਰਕੇਸ਼ ਸਾਡੇ ਤੇ ਇਹਨਾਂ ਨੇ ਝੂਠੀ ਦਰਖਾਸਤ ਦਿੱਤੀ ਮੰਗਲ ਸਿੰਘ ਨੇ। ਉਹ ਹੀ ਸਾਹਮੋ ਸਾਹਮਣੇ ਸਾਹਿਬ ਦੇ ਸਾਹਮਣੇ ਆਪਣੀਆਂ ਜਿਹੜੀਆਂ ਕੋਰਟ 'ਚ ਰਕੇਸ਼ ਭਾਟੀਏ ਨੂੰ ਇਹ ਜਗ੍ਹਾ ਜਿਹੜੀ ਦੱਲੇ ਦਵਾਈ ਆ, ਉਹਦੀ ਡਿਗਰੀ ਜਿਹੜੀ ਰਕੇਸ਼ ਭਾਟੀ ਦੇ ਹੱਕ 'ਚ ਹੋਈ ਆ। ਇਹਨੇ ਤਿੰਨਾਂ ਭੈਣਾਂ ਕੋਲ ਵੀ ਕੇਸ ਕਰਾਇਆ ਐਸਡੀਐਮ ਦੇ, ਉਹ ਵੀ ਸਾਡੇ ਹੱਕ 'ਚ ਹੋਈ ਆ। ਇੱਕ ਬਲਦੇਵ ਸਿੰਘ ਦੇ ਹੱਕ 'ਚ ਹੋਰ ਪਿਛਲਾ ਕੇਸ ਵੀ ਹੋਇਆ। ਉਹ ਸਾਰੇ ਕੇਸ ਸਤਿਕਾਰਯੋਗ ਐਸਐਚਓ ਕਾਦੀਆਂ ਨੇ ਇਹੋ ਹੀ ਕਿਸਾਨ ਜਥੇਬੰਦੀਆਂ ਨੂੰ ਡੇਢ ਮਹੀਨਾ ਪਹਿਲਾਂ ਸਾਰੀਆਂ ਕਾਪੀ ਦਿੱਤੀਆਂ ਕਿ ਤੁਸੀਂ ਵਕੀਲ ਕੋਲ ਪੜ੍ਹਾ ਲਓ, ਜੇ ਰਕੇਸ਼ ਭਾਟੀ ਦੇ ਹੱਕ 'ਚ ਜੇ ਇਹ ਜਾਇਦਾਦ ਨਹੀਂ ਹੋਏਗੀ ਤੇ ਹੋਰ ਤਾਂ ਅਸੀਂ ਪਰਚਾ ਕਰ ਦਿਆਂਗੇ। ਪਰ ਉਹ ਕਿਸਾਨ ਉਸ ਤੋਂ ਬਾਅਦ ਉਹ ਸਭ ਡਿਗਰੀਆਂ ਰਕੇਸ਼ ਭਾਟੀ ਦੇ ਹੱਕ 'ਚ ਹੀ ਗਏ, ਉਹ ਕਿਸਾਨ ਕੋਈ ਨਹੀਂ ਮਰਿਆ। ਬੁੱਧਵਾਰ ਦਾ ਟਾਈਮ ਦੇ ਕੇ ਡੇਢ ਮਹੀਨਾ ਇਹਨਾਂ ਨੂੰ ਅਸੀਂ ਉਡੀਕਦੇ ਰਹੇ। ਉਸ ਤੋਂ ਬਾਅਦ ਇਹਨੇ ਅੱਗੇ ਵੀ 4-5 ਵਾਰੀ ਮੰਗਲ ਸਿੰਘ ਵਸੰਤ ਸਿੰਘ ਨੇ ਨਜਾਇਜ਼ ਹਰਾਸਮੈਂਟ ਕਰਕੇ ਸਾਨੂੰ ਸਾਡਾ ਝੂਠਾ ਨਾਂ ਲਾ ਕੇ ਦੋਵਾਂ ਦਾ, ਮੇਰਾ ਸਾਥੀ ਗਗਨਦੀਪ ਸਿੰਘ, ਸਾਡੇ ਤੇ ਵੀ ਇਹਨੇ ਕੋਰਟ ਕੇਸ ਕੀਤਾ, ਰਕੇਸ਼ ਭਾਟੀਆ ਦੀ ਉਹਦੀ ਆਹ ਡਿਗਰੀ ਹੈ। ਇਹ ਡਿਗਰੀ ਪੜ੍ਹਾਉਣਗੇ ਕਿਸਾਨ ਯੂਨੀਅਨ ਨਾਲ। ਅੱਜ ਜਿਹੜੇ ਧਰਨਾ ਦੇਣ ਦੇ, ਬੋਲਣ ਦੇ ਨੇ, ਜਿਹੜੇ ਇਨਸਾਫ ਦੀ ਗੱਲ ਕਰਨ ਦੇ ਨੇ, ਇਹ ਜਾ ਕੇ ਕਿਸੇ ਜੱਜ ਕੋਲ, ਵਕੀਲ ਕੋਲ, ਕਿਸੇ ਕੋਲ ਡਿਗਰੀ ਪੜ੍ਹਾ ਲੈਣ। ਜੇ ਝੂਠੀ ਹੋਏਗੀ ਤਾਂ ਅਸੀਂ ਸਜ਼ਾ ਦੇ ਹੱਕਦਾਰ ਹਾਂ। ਤੇ ਇਹ ਬੇਬੁਨਿਆਦ ਐਵੇਂ ਪੁਲਿਸ ਨੂੰ ਤੰਗ ਕੀਤਾ ਜਾ ਰਿਹਾ ਤੇ ਸਾਨੂੰ ਵੀ ਸ਼ਰੀਫ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਯੋਗ ਨੇ ਸਿਰਫ ਅਸੀਂ ਉਹਨਾਂ ਦੇ ਵਰਕਰ ਆ, ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਐਮਸੀ ਆ। ਸਿਰਫ ਸਾਨੂੰ ਉਹਨਾਂ ਦੇ ਨਾਲ, ਉਹਨਾਂ ਨੂੰ ਸਾਡੇ ਨਾਲ ਨਜਾਇਜ਼ ਜੋੜਿਆ ਜਾ ਰਿਹਾ। ਉਹਨਾਂ ਦਾ ਇਸ ਕੇਸ 'ਚ ਕੋਈ ਦਖਲਅੰਦਾਜ਼ੀ ਨਹੀਂ ਆ, ਉਹ ਸਾਡੇ ਨਾਲ ਰਹਿੰਦੇ ਨੇ। ਇਸ ਕਰਕੇ ਇਹ ਡਰਦਾ ਵਾ ਉਹਨਾਂ ਤੋਂ, ਇਹ ਡਰਦਾ ਉਹਨਾਂ ਦਾ ਨਾਮ ਬਦਨਾਮ ਕਰਨ ਡਿਆ, ਉਹਨਾਂ ਦੀ ਛਵੀ ਬਦਨਾਮ ਕਰਨ ਡਿਆ ਵਾ। ਇਹ ਤੇ ਅਸੀਂ ਮਾਣਹਾਨੀ ਦਾ ਕੇਸ ਹੀ ਕਰਨਾ। ਕੱਲ ਇਹਨੇ ਕਿੱਡੀ ਗਲਤ ਹਰਕਤ ਕੀਤੀ। ਕੱਲ ਉੱਥੇ ਜਿਹੜਾ ਗੇਟ ਲੱਗਾ ਸੀ ਪਲਾਟ ਤੇ, ਉਹ ਇਹਨੇ ਤੋੜਿਆ। ਉਹ ਸਰਦਾਰ ਮੰਗਲ ਸਿੰਘ ਐਸਆਈ ਸਾਹਿਬ ਮੌਕੇ ਤੇ ਗਏ, ਫੋਟੋਆਂ ਲੱਤੀਆਂ ਨੇ। ਉਹ ਤੋਂ ਪਹਿਲਾਂ ਰਕੇਸ਼ ਭਾਟੀ ਦੀ 22,000 ਇੱਟ ਚੁੱਕ ਕੇ ਲੈ ਗਿਆ ਉੱਥੋਂ। ਚਾਰ ਵਾਰੀ ਇਹਨੇ ਪਹਿਲਾਂ ਕੰਧਾਂ ਢਾਈਆਂ ਨੇ। ਸਾਰੇ ਕੋਰਟ ਦੀ ਤੋਹੀਨ ਕਰਦਾ ਵਾ, ਥਾਣੇ ਸਾਰੇ ਪੁਲਿਸ ਨੂੰ ਗਾਲਾਂ ਕੱਢਦਾ ਵਾ। ਇਹਦੀ ਸ਼ਬਦਾਵਲੀ ਸਾਰੇ ਸ਼ਹਿਰ 'ਚ ਪੁੱਛ ਲਿਓ। ਗੰਡਾਸੀ ਇਹਨੇ ਰੱਖੀ ਹੈ, ਕਹਿੰਦਾ ਮੈਂ ਲੱਤਾਂ ਵੱਢ ਦੇਣੀਆਂ, ਕਦੀ ਸਾਡੇ ਨਾਲ ਸੰਘਾਸਾ ਕਰਦਾ ਵਾ। ਇਹ ਮਾਂ ਸਾਹਿਬ ਸ਼ੈਲਰ ਦੇ ਇੱਕ ਵਾਰੀ ਫੈਸਲਾ ਕਰਾ, ਉੱਥੇ ਮੁੱਕਰ ਗਿਆ। ਕੋਈ ਪਿੰਡ ਦਾ ਸਰਪੰਚ, ਮੈਂਬਰ ਕੋਈ ਇਹਦੇ ਮਗਰ ਨਹੀਂ ਜੀ ਆਉਂਦਾ, ਕੋਈ ਇੱਕ ਬੰਦਾ ਵੀ। ਇਹ ਸਿਰਫ ਕਿਸਾਨ ਜਿਹੜੇ ਆ, ਇਹ ਉਦੋਂ ਵੀ ਡਿਗਰੀਆਂ ਪੜ੍ਹ ਕੇ ਗਏ ਸੀ ਤੇ ਬਾਅਦ ਚ ਵਾਪਸ ਨਹੀਂ ਆਏ, ਤੇ ਅੱਜ ਇਹ ਐਵੇਂ ਪੁਲਿਸ ਨੂੰ ਹਰਾਸਮੈਂਟ ਕਰਨ ਡਿਆ ਵਾ। ਇਹ ਕੇਸ 'ਚ ਕੋਈ ਸੱਚਾਈ ਨਹੀਂ ਹੈਗੀ। ਕੱਲ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਇਹਨੇ ਕਿਹਾ ਜੀ ਅੱਗ ਲੱਗ ਗਈ ਹੈ ਜੀ ਇੱਥੇ, ਫਾਇਰ ਬ੍ਰਿਗੇਡ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਡਏ ਆ। ਉਸ ਤੋਂ ਬਾਅਦ 112 ਤੇ ਇਹਨੇ ਫੋਨ ਕੀਤਾ, ਉਹ ਵੀ ਇਹਨੂੰ ਪੁਲਿਸ ਨੂੰ ਹਰਾਸਮੈਂਟ ਕੀਤਾ ਵਾ। ਇਹ ਕਾਦੀਆਂ ਪੁਲਿਸ ਨੂੰ ਹਰਾਸਮੈਂਟ ਕਰਨ ਡਿਆ, ਗਲਤ ਬੰਦਾ ਹੈਗਾ ਵਾ। ਇਹਦੀ ਜਿੱਥੇ ਮਰਜ਼ੀ ਇਨਕੁਆਇਰੀ ਕੀਤੀ ਜਾਏ।